ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਲਈ ਦੀਆਂ ਜੋ ਤਾਜ਼ਾ ਤੇ ਲਾਈਵ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। 29 ਸਤੰਬਰ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ 8 ਵਜੇ ਚੱਲੇ ਆ। ਪੰਜਾਬ ਦੀ ਗੱਲ ਕਰੀਏ, ਹਰਿਆਣੇ ਦੀ ਕਰੀਏ, ਰਾਜਸਥਾਨ ਦੀ ਕਰੀਏ, ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਰਾਜਸਥਾਨ, ਮਹਾਰਾਸ਼ਟਰ, ਗੁਜਰਾਤ ਦੇ ਵਿੱਚ ਜਿਹੜਾ ਅਰਬ ਸਾਗਰ ਵੱਲੋਂ ਇੱਕ ਡੀਪ ਡਿਪਰੈਸ਼ਨ ਬਣਿਆ ਹੋਇਆ, ਜਿਹੜਾ LPA ਮੌਜੂਦ ਸੀ ਇਹਨਾਂ ਖੇਤਰਾਂ ਦੇ ਵਿੱਚ, ਉਹ ਡੀਪ ਡਿਪਰੈਸ਼ਨ ਦੇ ਵਿੱਚ ਬਦਲ ਚੁੱਕਾ, ਜਿਹਦੇ ਨਾਲ ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਗੁਜਰਾਤ, ਮਹਾਰਾਸ਼ਟਰ ਦੇ ਵਿੱਚ ਜਿਹੜੇ ਆ ਗਰਜ ਲਿਸ਼ਕ ਨਾਲ ਮੀਂਹ ਇੱਥੇ ਤਾਬੜਤੋੜ ਲੱਗ ਰਹੀ ਹੈ। ਪੰਜਾਬ ਦੀ ਗੱਲ ਕਰੀਏ ਜੀ, ਪੰਜਾਬ ਔਰ ਹਰਿਆਣਾ ਦੋਨਾਂ ਸੂਬਿਆਂ ਦੇ ਵਿੱਚ ਅੱਜ ਦੁਪਹਿਰ ਬਾਅਦ ਗਰਜ ਲਿਸ਼ਕ ਨਾਲ ਕੁਝ ਖੇਤਰਾਂ ਦੇ ਵਿੱਚ ਬੱਦਲ ਬਣਨ ਦੇ ਆਸਾਰ ਹੋਣਗੇ, ਜਿਹੜੇ ਕਿ ਘੱਟ ਖੇਤਰੀ ਕਾਰਵਾਈਆਂ ਦਰਜ ਕਰਾ ਸਕਦੇ ਨੇ। ਜਿਵੇਂ ਕੱਲ੍ਹ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਮੀਂਹ ਪਿਆ ਸੀ, ਉਸੇ ਤਰ੍ਹਾਂ ਅੱਜ ਹੋ ਸਕਦਾ ਦੋ ਚਾਰ ਹੋਰ ਜ਼ਿਲ੍ਹਿਆਂ ਦਾ ਵੀ ਨੰਬਰ ਲੱਗ ਜਾਏ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਸਰਹੰਦ, ਪੈਲ, ਸੰਗਰੂਰ, ਨਾਭਾ, ਲਹਿਰਾ ਗਾਗਾ, ਸੁਨਾਮ, ਇਹਨਾਂ ਖੇਤਰਾਂ ਦੇ ਵਿੱਚ ਬਹੁਤੇ ਆਸਾਰ ਹੋਣਗੇ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਜਿਹੇ ਛਰਾਟੇ ਲੱਗ ਸਕਦੇ ਨੇ। ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਧੂਰੀ ਹੋ ਗਿਆ, ਨਾਭਾ ਹੋ ਗਿਆ, ਲਹਿਰਾ ਗਾਗਾ ਔਰ ਇੱਧਰ ਆ ਜਾਈਏ ਡੇਹਲੋਂ, ਰਾਏਕੋਟ, ਜਗਰਾਉਂ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਛਰਾਟਿਆਂ ਦੇ ਆਸਾਰ ਹੋਣਗੇ। ਕੁੱਲ ਮਿਲਾ ਕੇ ਜੀ ਮਾਲਵਾ ਬੈਲਟ ਦੇ 15% ਕੁ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਹੋ ਸਕਦਾ ਮਾਨਸਾ, ਸੰਗਰੂਰ, ਬਰਨਾਲਾ ਦੇ ਕੁਝ ਖੇਤਰਾਂ ਦੇ ਵਿੱਚ ਕਿਤੇ ਹਲਕੇ ਟੁੱਟਵੇਂ ਜਿਹੇ ਛਰਾਟੇ ਲੱਗ ਜਾਣ। ਬਾਕੀ ਬਹੁਤੇ ਖੇਤਰ ਆ ਜਿਹੜੇ ਪੰਜਾਬ ਦੇ ਮੀਂਹਾਂ ਤੋਂ ਸਖਣੇ ਹੀ ਰਹਿਣਗੇ। ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਅੱਜ ਲੱਗੇਗੀ। ਹਰਿਆਣੇ ਦੀ ਗੱਲ ਕਰੀਏ ਜੀ, ਹਰਿਆਣੇ ਦੇ ਵੀ ਕੁਛ ਗਿਣੇ ਚੁਣੇ 5-10% ਖੇਤਰਾਂ ਦੇ ਵਿੱਚ ਹਲਕੇ ਤੇਜ਼ ਛਰਾਟੇ ਲੱਗ ਸਕਦੇ ਨੇ। ਦੁਪਹਿਰ ਬਾਅਦ ਗਰਜ ਲਿਸ਼ਕ ਇਹਨਾਂ ਖੇਤਰਾਂ ਦੇ ਵਿੱਚ ਵੀ ਵੇਖਣ ਨੂੰ ਮਿਲ ਸਕਦੀ ਹੈ। ਉਹ ਵੀ ਕਿਹੜੇ ਖੇਤਰ ਹੋਣਗੇ? ਸਰਸਾ, ਫਤਿਹਾਬਾਦ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਟੁੱਟਵੇਂ ਸਪੈਲ ਮੀਂਹਾਂ ਦੇ ਲੱਗ ਸਕਦੇ ਨੇ। ਬਹੁਤੇ ਖੇਤਰ ਮੀਂਹ ਨਾਲ ਕਵਰ ਨਹੀਂ ਹੋਣਗੇ। ਸੋ ਇਹ ਕਹਾਣੀ ਅੱਜ ਮੌਸਮ ਦੀ ਆ, ਅੱਜ ਇਹ ਸਾਰਾ ਕੁਝ ਵਾਪਰੇਗਾ। ਅਤੇ ਇਸ ਤੋਂ ਇਲਾਵਾ ਜੇਕਰ ਗੱਲ ਡੈਮਾਂ ਦੀ ਕਰਦੇ ਹਾਂ, BBMB ਵੱਲੋਂ ਤਾਜ਼ਾ ਅੰਕੜੇ ਜਾਰੀ ਨਹੀਂ ਕੀਤੇ ਗਏ ਕਿ ਭਾਖੜਾ ਬਿਆਸ ਦੇ ਵਿੱਚ ਕਿੰਨਾ ਪਾਣੀ ਛੱਡਿਆ ਜਾ ਰਿਹਾ, ਪਰ ਉਹ ਘਟਾ ਕੇ ਹੀ ਛੱਡਿਆ ਜਾ ਰਿਹਾ। 50,000 ਤੋਂ ਘੱਟ ਪਾਣੀ ਹੁਣ ਕਿਊਸਕ ਦੇ ਹਿਸਾਬ ਨਾਲ ਛੱਡਿਆ ਜਾ ਰਿਹਾ, ਭਾਵੇਂ ਉਹ ਸਤਲੁਜ ਆ, ਭਾਵੇਂ ਉਹ ਬਿਆਸ ਹੈ। ਹਰੀਕੇ ਹੈੱਡ 'ਤੇ ਦੋਨੋਂ ਦਰਿਆ ਆ ਕੇ ਮਿਲਦੇ ਨੇ। ਹਰੀਕੇ ਹੈੱਡ ਤੋਂ ਜੋ ਪ੍ਰਸ਼ਾਸਨ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਅੱਜ ਜਿਹੜਾ ਆ 48,000 ਕਿਊਸਕ ਪਾਣੀ ਜਿਹੜਾ ਪਿੱਛੋਂ ਇਨਫਲੋ ਆ ਰਿਹਾ ਅਪ ਸਟਰੀਮ, ਅਤੇ ਜਿਹੜਾ ਡਾਊਨ ਫਲੋ ਯਾਨੀ ਕਿ ਜਿਹੜਾ ਡਾਊਨ ਸਟਰੀਮ ਪਾਣੀ ਛੱਡਿਆ ਜਾ ਰਿਹਾ, ਉਹ 29,000 ਕਿਊਸਕ ਹੈ। ਪਾਣੀ ਦੀ ਆਮਦ ਘਟੀ ਵੀ ਹੈ ਅਤੇ ਪਾਣੀ ਛੱਡਿਆ ਵੀ ਘੱਟ ਜਾ ਰਿਹਾ। ਜਿਹੜਾ ਉੱਥੇ ਡੈਮ ਬਣਿਆ ਹੋਇਆ, ਜਿਹਨੂੰ ਕਹਿ ਦਿੰਦੇ ਹਾਂ ਆਪਾਂ ਪੌਂਡ ਹੈ, ਪੌਂਡ ਦੇ ਵਿੱਚ ਹੁਣ ਪਾਣੀ ਜਿਹੜਾ ਸਟੋਰ ਕਰਨਾ ਸ਼ੁਰੂ ਕਰ ਦਿੱਤਾ ਹਰੀਕੇ ਹੈੱਡ ਦੇ ਵਿੱਚ ਪ੍ਰਸ਼ਾਸਨ ਵੱਲੋਂ। ਅਤੇ ਉੱਥੇ ਇਹ ਹੁਣ ਪਾਣੀ ਦੇ ਗੇਟ ਆ ਜਿਹੜੇ ਹਰੀਕੇ ਹੈੱਡ ਦੇ, ਉਹ ਹੁਣ ਜਿਹੜੇ ਆ ਕੁਛ ਗੇਟ ਜਿਹੜੇ ਆ ਬੰਦ ਕਰ ਦਿੱਤੇ ਗਏ ਨੇ, ਕੁਛ ਗੇਟ ਹਾਲੇ ਖੁੱਲ੍ਹੇ ਨੇ। ਕੁੱਲ ਮਿਲਾ ਕੇ ਹੁਣ ਜਿਹੜੀ ਅੰਡਰ ਕੰਟਰੋਲ ਸਿਚੁਏਸ਼ਨ ਹੈਗੀ ਆ, ਹੜ੍ਹਾਂ ਤੋਂ ਰਾਹਤ ਹੈ ਜਿਹੜੀ ਹੁਣ ਆਉਂਦੇ ਦਿਨਾਂ ਦੇ ਵਿੱਚ ਮਿਲਦੀ ਨਜ਼ਰ ਆ ਰਹੀ ਹੈ। ਵੱਡੇ ਮੀਂਹ ਹਾਲੇ ਨਜ਼ਰ ਨਹੀਂ ਆ ਰਹੇ, ਹਾਲਾਂਕਿ ਇੱਕ ਸਿਸਟਮ ਤਕੜਾ ਆ ਰਿਹਾ, ਪਰ ਉਹ ਅਕਤੂਬਰ ਦੇ ਪਹਿਲੇ ਹਫ਼ਤੇ ਦੇ ਅਖੀਰਲੇ ਦਿਨਾਂ ਦੇ ਵਿੱਚ ਅਤੇ ਦੂਜੇ ਹਫ਼ਤੇ ਦੇ ਚੜ੍ਹਦੇ ਦਿਨਾਂ ਦੇ ਵਿੱਚ ਦਸਤਕ ਦੇਵੇਗਾ। ਉਹਦੀ ਅਪਡੇਟ ਅਸੀਂ ਤੁਹਾਨੂੰ ਦੇ ਚੁੱਕੇ ਹਾਂ। ਕੱਲ੍ਹ ਲਿਖਤੀ ਪੋਸਟ ਪਾ ਕੇ ਅਸੀਂ ਜਾਣਕਾਰੀ ਸਾਂਝੀ ਕੀਤੀ ਸੀ ਕਿ ਇੱਕ ਸਿਸਟਮ ਆ ਰਿਹਾ ਜੀ, ਜਿਹੜਾ ਕਿ 3, 4, 5, 6 ਅਕਤੂਬਰ ਤੱਕ ਪ੍ਰਭਾਵਿਤ ਕਰਨ ਜਾ ਰਿਹਾ। ਹੋ ਸਕਦਾ ਇਹ ਤਰੀਕਾਂ ਅੱਗੇ ਪਿੱਛੇ ਵੀ ਹੋ ਸਕਦੀਆਂ ਨੇ ਇੱਕ ਦੋ ਦਿਨ, ਪਰ ਇਹ ਸਿਸਟਮ ਤਕੜਾ ਲੱਗੇਗਾ ਜੀ। ਧੰਨਵਾਦ, ਸ਼ੁਕਰੀਆ।